Sarbjit sangrurvi ਦੀ ਕਵਿਤਾ। ਉਸਨੂੰ ਜੀਵਨ ਸਾਥੀ ਲੱਗਦਾ, ਉਹ ਬਣਾਉਣਾ ਚਾਹੁੰਦੀ ਏ। ਉਸਨੂੰ ਜੀਵਨ ਸਾਥੀ ਲੱਗਦਾ, ਉਹ ਬਣਾਉਣਾ ਚਾਹੁੰਦੀ ਐ। ਮੈਥੋਂ ਚੰਗਾ ਲੱਭ ਗਿਆ ਹੋਣਾ, ਹਰਮਨ ਹੋਟਲ ਗਈ ਨਾਲ ਜਿਸਦੇ, ਹਰਮਨ ਹੋਟਲ ਗਈ ਨਾਲ ਜਿਸਦੇ। ਪਾਗਲ ਦੱਸ ਮਖੌਲ ਉਡਾ, ਖਹਿੜਾ ਛਡਾਉਣਾ ਚਾਹੁੰਦੀ ਏ। ਪਾਗਲ ਦੱਸ ਮਖੌਲ ਉਡਾ, ਖਹਿੜਾ ਛਡਾਉਣਾ ਚਾਹੁੰਦੀ ਏ। ਸ਼ਾਇਦ ਮੇਰੇ ਹਾਲਾਤਾਂ ਤੇ ਉਹ ਹੱਸਦੀ ਰਹਿੰਦੀ ਏ, ਸ਼ਾਇਦ ਮੇਰੇ ਹਾਲਾਤਾਂ ਤੇ ਉਹ ਹੱਸਦੀ ਰਹਿੰਦੀ ਏ। ਪਤਾ ਨਹੀਂ ਕਿਸ ਗੱਲੋਂ ਉਹ ਮੁਸਕਾ ਲੈਂਦੀ, ਨਾਲ ਸਹੇਲੀ ਲੰਘੇ ਤਾਂ, ਨਾਲ ਸਹੇਲੀ ਲੰਘੇ ਤਾਂ।